Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਅਗੇਤਰ ਕਰਾਂਗੇ। Now let's start. ਅਗੇਤਰ ਮਤਲਬ ਜਿਹੜਾ ਅਸੀਂ ਇੱਥੇ ਵਰਡ ਲਿਖਿਆ, ਸ਼ਬਦ ਲਿਖਿਆ, ਉਹਨੂੰ ਅਸੀਂ ਅੱਗੇ ਯੂਜ਼ ਕਰਨਾ। ਅਸੀਂ ਪਹਿਲੇ ਪਿਛੇਤਰ ਕੀਤੇ, ਪਿਛੇਤਰ ਮਤਲਬ ਪਿੱਛੇ, ਅਗੇਤਰ ਮਤਲਬ ਅੱਗੇ। Now let's start. Number first ਹੈ ਉਪ। ਉਪ ਦਾ ਕੀ ਬਣੇਗਾ? ਉਪ ਮੰਤਰੀ, ਉਪ ਦਾ ਉਪ ਮੰਤਰੀ, ਉਪ ਭਾਗ, ਉਪ ਭਾਗ। ਨੈਕਸਟ ਉਪ ਦਾ ਬਣੇਗਾ ਉਪ ਵਾਕ, ਠੀਕ ਹੈ। ਇਹ ਅੱਗੇ ਆ ਗਿਆ ਨਾ ਉਪ। ਇੱਕ ਉਪ ਦਾ ਉਪ ਮੰਤਰੀ, ਉਪ ਮੁੱਖ ਮੰਤਰੀ ਵੀ ਹੋ ਸਕਦਾ ਹੈ, ਠੀਕ ਹੈ। ਨੈਕਸਟ ਹੈ ਐੜਾ। ਕੱਲਾ ਐੜਾ ਯੂਜ਼ ਕਰਕੇ ਹੀ ਅੱਗੇ ਵਰਡ ਬਣਾਉਣਾ। ਅਸੀਂ ਕਿਸੇ ਦਾ ਨਾਮ ਲਿਖ ਸਕਦੇ ਹਾਂ, ਅਜੀਤ, ਅਮਿਤ, ਠੀਕ ਹੈ, ਆਰਵੀ, ਆਰਵ, ਕੁਝ ਵੀ ਨਾਮ ਲਿਖ ਸਕਦੇ ਹਾਂ। ਅੱਗੇ ਸੈਕਿੰਡ ਬਣਾ ਲਾਂਗੇ ਅਟਲ। ਅਟਲ, ਅਨਮੋਲ ਹੋ ਸਕਦਾ ਹੈ, ਅਮਿਟ ਹੋ ਸਕਦਾ ਹੈ, ਅਮੋੜ ਹੋ ਸਕਦਾ ਹੈ, ਠੀਕ ਹੈ। ਅੱਗੇ ਐੜਾ ਵਰਡ ਯੂਜ਼ ਹੋਣਾ ਚਾਹੀਦਾ, ਠੀਕ ਹੈ। ਨੈਕਸਟ ਹੈ ਅਨ। ਅਨ ਦਾ ਇੱਕ ਹੋਏਗਾ ਅਨਪੜ੍ਹ, ਅਨਪੜ੍ਹ, ਅਨਦਿਸ, ਅਨਦਿਸ, ਠੀਕ ਹੈ। ਇੱਕ ਅਣਸੁਣਿਆ ਹੋ ਸਕਦਾ ਹੈ, ਅਣਪਛਤਾਵਾ, ਅਣਪਛਾਤਾ, ਠੀਕ ਹੈ। ਅਣਸੁਣਿਆ ਵੀ ਹੋ ਸਕਦਾ ਹੈ। ਨੈਕਸਟ ਵਨ, ਫੋਰਥ ਨੰਬਰ ਤੇ ਅੱਧ, ਅੱਧ ਰੰਗ, ਅੱਧ ਰੰਗ, ਅੱਧ ਮੋਇਆ, ਐੜੇ ਨੂੰ ਕੰਨਾ, ਠੀਕ ਹੈ। ਅੱਧ ਰੰਗ, ਅੱਧ ਮੋਇਆ। ਇੱਕ ਇਹਦਾ ਹੋ ਸਕਦਾ ਅੱਧ ਦਾ ਅੱਧ ਵਾਟੇ, ਅੱਧ ਵਾਟੇ। ਡਨ। ਨੈਕਸਟ ਹੈ ਨੰਬਰ ਫਿਫਥ ਤੇ ਸੂ, ਸੱਸੇ ਨੂੰ ਔਂਕੜ, ਠੀਕ ਹੈ। ਇੱਥੇ ਵੀ ਕਿਸੇ ਦਾ ਨਾਮ ਆ ਸਕਦਾ ਹੈ, ਜਿਵੇਂ ਸੁਮਨ ਹੋ ਗਿਆ, ਇੱਥੇ ਅਸੀਂ ਲਿਖਾਂਗੇ ਸੁਨੀਲ ਹੋ ਗਿਆ, ਸੁਨੀਲ। ਇੱਕ ਇਹਦਾ ਬਣ ਸਕਦਾ ਹੈ ਸੁਪੁੱਤਰ, ਸੁਪੁੱਤਰ, ਸੁਚੱਜ, ਸੁਚੱਜ। ਇੱਕ ਸੁਭਾਗ, ਸੁਪਤਨੀ, ਠੀਕ ਹੈ। ਨੈਕਸਟ, ਸੱਸਾ ਨੂੰ ਟਿੱਪੀ, ਸੰਗੀਤ, ਟਿੱਪੀ ਲਾ ਕੇ ਹੀ ਵਰਡ ਬਣਾਉਣਾ। ਇੱਕ ਸੰਬੰਧ ਜਾਂ ਸੰਬੰਧਕ, ਸੰਬੰਧੀ, ਸੰਬੰਧਕ, ਸੰਬੰਧੀ ਵੀ ਬਣ ਸਕਦਾ ਹੈ, ਸੰਬੰਧ ਵੀ ਬਣ ਸਕਦਾ ਹੈ। ਸਹਿਯੋਗ, ਠੀਕ ਹੈ। ਨੈਕਸਟ ਹੈ ਨੰਬਰ 7 ਹੈ ਸਹਿ। ਸਹਿ ਦਾ ਸਹਿਪਾਠੀ, ਸਹਿਕਾਰੀ, ਸਹਿਮਤ, ਸਹਿਮਤ, ਸਹਿਕਾਰੀ, ਸਹਿਮਤ, ਸਹਿਕਾਰੀ, ਸਹਿਵਾਸ, ਸਹਿਵਾਸ, ਸਹਿਪਾਠੀ ਵੀ ਹੋ ਸਕਦਾ, ਠੀਕ ਹੈ। ਨੈਕਸਟ ਹੈ ਨੰਬਰ 8 ਹੀ ਸਬ। ਸਬ ਦਾ ਸਬ ਇੰਸਪੈਕਟਰ, ਸਬ ਇੰਸਪੈਕਟਰ, ਕੱਕਾ ਟੱਟਾ ਰਾਰਾ, ਠੀਕ ਹੈ। ਇੱਥੇ ਸਪੇਸ ਘੱਟ ਹੈ, ਤੁਸੀਂ ਲਾਈਨ ਨਾਲ ਹੀ ਐਡਜਸਟ ਕਰਨਾ ਇਹਦੇ, ਠੀਕ ਹੈ। ਨੈਕਸਟ ਹੈ ਸਬ ਦਾ ਇੱਕ ਬਣ ਜਾਏਗਾ ਸਬ ਜੱਜ, ਸਬ ਕਮੇਟੀ, ਸਬ ਜੱਜ ਤੇ ਇੱਕ ਬਣ ਜਾਏਗਾ sub committee. Done. Number 9th ਹੈ ਸਮ, ਸਮਤਲ, ਸਮਕਾਲੀ, ਸਮਭਾਵੀ, ਸਮਭਾਵੀ, ਸਮਕਾਲੀਨ, ਠੀਕ ਹੈ। ਨੈਕਸਟ ਨੰਬਰ 10th is ਸਵੈ। ਸਵੈ ਦਾ ਸਵੈਮਾਨ, ਸਵੈ ਜੀਵਨੀ, ਔਰ ਇੱਕ ਇਹਦਾ ਬਣ ਸਕਦਾ ਸਵੈ ਵਿਸ਼ਵਾਸ। ਡਨ। ਨੰਬਰ 11th ਹਮ, ਹਮਰਾਜ਼, ਹਮ ਸ਼ਕਲ, ਹਮਰਾਜ਼, ਹਮਰਾਹੀ, ਹਮ ਉਮਰ, ਹਮ ਸ਼ਕਲ, ਹਮਰਾਹੀ, ਹਮ ਉਮਰ, ਠੀਕ ਹੈ। ਨੰਬਰ 12 is ਕੁ, ਕੁਪੁੱਤਰ, ਕੁਪੁੱਤਰ, ਕੁਕਰਮ, ਕੁਰੀਤੀ, ਕੁਰੀਤੀ, ਠੀਕ ਹੈ। ਨੈਕਸਟ ਐਂਡ ਲਾਸਟ ਨੰਬਰ 13 ਹੈ ਕਮ, ਕਮਜ਼ੋਰ, ਕਮ ਅਕਲ, ਕਮਜ਼ੋਰ ਜਾਂ ਕਮਜ਼ੋਰੀ ਵੀ ਆ ਸਕਦਾ ਹੈ, ਠੀਕ ਹੈ। ਕਮਜ਼ੋਰ, ਕਮ ਖਰਚ, ਕਮ ਅਕਲ, ਕਮ, ਸੌਰੀ, ਮ ਹੈ यहाँ पे, ਕਮ ਖਰਚ, ਠੀਕ ਹੈ। ਉਪ ਕਾ ਉਪ ਮੰਤਰੀ, ਉਪਭਾਗ, ਉਪਵਾਕ, ਉਪ ਮੁੱਖ ਮੰਤਰੀ ਵੀ ਹੋ ਸਕਦਾ ਹੈ। ਐੜੇ ਦਾ ਕੋਈ ਵੀ ਅਸੀਂ ਨਾਮ ਵੀ ਲਿਖ ਸਕਦੇ ਹਾਂ, ਅਨਮੋਲ, ਅਜੀਤ, ਅਟਲ, ਅਮੋੜ, ਅੰਮ੍ਰਿਤ, ਕੁਝ ਵੀ ਆ ਸਕਦਾ, ਠੀਕ ਹੈ। ਅਨ ਦਾ ਅਨਪੜ੍ਹ, ਅਣਦਿਸ, ਅਣਪਛਾਤਾ ਔਰ ਅਣਸੁਣਿਆ ਵੀ ਆ ਸਕਦਾ ਹੈ। ਅਧ, ਅਧਰੰਗ, ਅਧਮੋਇਆ, ਅਧਵਾਟੇ। ਸੁ ਦਾ ਸੁਨੀਲ, ਸੁਪੁੱਤਰ, ਸੁਚੱਜ, ਸੁਪਤਨੀ, ਸੁਭਾਗ। ਅੱਗੇ ਸ ਦਾ ਸੰਗੀਤ, ਸੰਬੰਧਕ, ਸੰਬੰਧ ਵੀ ਆ ਸਕਦਾ ਹੈ। ਸਹਿਯੋਗ। ਸਹਿ ਦਾ ਸਹਿਮਤ, ਸਹਿਕਾਰੀ, ਸਹਿ ਵਿਸ਼ਵਾਸ। ਸਬ ਦਾ ਸਬ ਇੰਸਪੈਕਟਰ, ਸਬ ਜੱਜ, ਸਬ ਕਮੇਟੀ। ਸਮ, ਸਮਤਲ, ਸਮਭਾਵੀ, ਸਮਕਾਲੀਨ। ਸਵੈਮਾਨ, ਸਵੈ ਜੀਵਨੀ, ਸਵੈ ਵਿਸ਼ਵਾਸ। ਹਮ ਦਾ ਹਮਰਾਜ, ਹਮਸ਼ਕਲ, ਹਮਰਾਹੀ। ਕੁ ਦਾ ਕੁਪੁੱਤਰ, ਕੁਕਰਮ, ਕੁਰੀਤੀ। ਐਂਡ ਲਾਸਟ ਕਮ ਦਾ ਕਮਜ਼ੋਰ, ਕਮ ਅਕਲ ਔਰ ਕਮ ਖਰਚ। ਐਸੇ ਪੰਜਾਬੀ ਦੇ ਜਿੱਥੇ ਪਿਛੇਤਰ ਕੀਤੇ, ਨੈਕਸਟ ਉੱਥੇ ਕਰਨੇ ਆ।